ਮਿਰਨਾ ਗੁਰਪ੍ਰੀਤ ਸਿੰਘ ਪਿੰਡ ਬੱਲਮਗੜੀ ਮर्डर ਹੋਇਆ ਜੀ ਕੀ ਸੀ ਮਾਮਲਾ ਇਹ ਜਗਦੀਪ ਸਿੰਘ ਮੇਰਾ ਭਰਾ ਹੀ ਲੱਗਦਾ ਸੀਗਾ ਜੀ ਮੇਰਾ ਦੋਸਤ ਸੀਗਾ ਜੀ ਤੇ ਇਹ ਮਤਲਬ ਵੀ ਦੋ ਭੈਣਾਂ ਦਾ ਕਲੌਤਾ ਭਰਾ ਸੀਗਾ ਜੀ ਇੱਕ ਛੋਟਾ ਜੀਮੇਦਾਰ ਸੀ ਪਿੰਡ 'ਚ ਆਪਣੇ ਬਾ ਮੋੜ 'ਤੇ ਖੜਾ ਸੀਗਾ ਜੀ ਸਕੂਲ 'ਚੋਂ ਛੁੱਟੀ ਮਿਲੀ ਉੱਥੇ ਕੁੜੀ ਆ ਰਹੀ ਸੀ ਕੁੜੀ ਆਪਣੇ ਘਰ ਪਰ ਵਸਤੀ ਵਜਦੀ ਉੱਥੇ ਦੇ ਮੁੰਡਿਆਂ ਨਾਲ ਗੱਲਾਂ ਮਾਰਦੀ ਹੁੰਦੀ ਸੀ ਜਗਦੀਪ ਨੇ ਉਹਨਾਂ ਨੂੰ ਰੋਕਿਆ ਵੀ ਇਹ ਕੰਮ ਨਾ ਕਰੋ ਹੀ ਕੁੜੀ ਨੇ ਘਰੇ ਜਾ ਕੇ ਗਲਤ ਬਿਆਨਬਾਜ਼ੀ ਕਰਤੀ ਆ ਕਿ ਜਗਦੀਪ ਮੈਨੂੰ ਨੰਬਰ ਫੜਾਉਂਦਾ ਸੀਗਾ ਜੀ ਤੇ ਉਹਨਾਂ ਦੀ ਘਰ ਦੇਣੇ ਪੜਤਾਲ ਨਾ ਕੀਤੀ ਉਲਟਾ ਜਗਦੀਪ ਤੇ ਗੁੱਸਾ ਕਰਨ ਲੱਗ ਗਈ ਤੇ ਅੱਜ ਸਵੇਰ 9 ਵਜੇ ਦਾ ਟਾਈਮ ਸੀ ਰਾਜੀਨਾਮੇ ਦਾ ਹੀ ਤੇ ਜਦੋਂ ਰਾਜੀਨਾਮੇ ਉਸਤੇ ਉਧਰ ਜਾਣਾ ਸੀ ਜਗਦੀਪ 8:30 ਵਜੇ ਬੰਦਿਆਂ ਨੂੰ ਕਹਿੰਦਾ ਫਿਰਦਾ ਸੀ ਅੱਜ ਰਾਜੀਨਾਮਾ ਉੱਥੇ ਆ ਜਾਈ ਤੇ ਉਹ ਕੁੜੀ ਦੇ ਪਿਓ ਨੇ ਤੇ ਭਰਾ ਨੇ ਤੇ ਉਹਦੇ ਦਾਦੇ ਨੇ ਇਹਨਾਂ ਨੇ ਇਹਨਾਂ ਨੇ ਰਲ ਕੇ ਜਗਦੀਪ ਦੇ ਕਚਮਾਰੀ ਤੇ ਜਗਦੀਪ ਦੀ ਡੈਥ ਹੋ ਗਈ ਜੀ ਮੇਰਾ ਨਾਮ ਜਸਦੀਪ ਬਾਜੀ ਪਿੰਡ ਬਾਲਾਮਗੜ ਦਾ ਮੌਜੂਦਾ ਸਰਪੰਚ ਆ ਮੈਂ ਕੁੜੀ ਦਾ ਕੋਈ ਚੱਕਰ ਸੀਗਾ ਜੀ ਇਹਨਾਂ ਦਾ ਉਹ ਕੁੜੀ ਕਹਿੰਦੀ ਸੀ ਮੈਨੂੰ ਨੰਬਰ ਫੜਾਉਂਦਾ ਜਦ ਕਿ ਜਿਹੜਾ ਮੰਦਾ ਮਰਿਆ ਆਪਣਾ ਜ ਇਹ ਆਂਦਾ ਸੀ ਵੀ ਮੈਂ ਨੰਬਰ ਨਹੀਂ ਫੜਾਉਂਦਾ ਸੀਗਾ ਇਹ ਮਸਲਾ ਸੀ ਇਸ ਮਰਡਰ ਹੋਇਆ ਮੁੰਡੇ ਦਾ ਜਗਦੀਪ ਸਿੰਘ ਦਾ ਜੀ ਕੀ ਘਟਨਾ ਵਾਪਰੀ ਉਸ ਵੇਲੇ ਉਸ ਵੇਲੇ ਹੀ ਉਹਦੇ ਗਲ ਚ ਕੋਈ ਕਿਰਚੀ ਜਾਂ ਕੋਈ ਚਾਕੂ ਚੁੱਕੂ ਮਾਰਿਆ ਇਹਨਾਂ ਨੇ ਜਿਨ੍ਹਾਂ ਨੇ ਮਾਰਿਆ ਕਿਰਚ ਵਗੈਰਾ ਕੋਈ ਪਛਾਣ ਹੋਈ ਉਹਨਾਂ ਦੀ ਉਹਨਾਂ ਦੀ ਪਛਾਣ ਉਹ ਕੁੜੀ ਦਾ ਪਿਓ ਹੀ ਦੱਸਿਆ ਜਾਂਦਾ ਜੀ ਬਿੰਨੂ ਉਹਦਾ ਕੱਚਾ ਨਾ ਪੱਕੇ ਦਾ ਬਲਵਿੰਦਰ ਕਿੰਨੇ ਜਾਣੇ ਸੀ ਜੀ ਇਹ ਜਾਣੇ ਤਿੰਨ ਕਹਿੰਦੇ ਆ ਜੀ ਉਹ ਤਾਂ ਆਸੇ-ਪਾਸੇ ਜੋ ਵੀ ਪਤਾ ਹੋਇਆ ਆਪਾਂ ਨੂੰ ਲੱਗਿਆ ਮਰਨ ਵਾਲੇ ਬੰਦੇ ਦਾ ਕੀ ਖਸੂਰ ਸੀ ਮਰਨ ਵਾਲੇ ਬੰਦੇ ਦਾ ਇਹੀ ਖਸੂਰ ਸੀ ਵੀ ਉਹਾਂ ਦੇ ਕੁੜੀ ਕਹਿੰਦੀ ਸੀ ਮੈਨੂੰ ਨੰਬਰ ਉਹ ਆਦੇ ਨੰਬਰ ਨਹੀਂ ਫੜਾਉਂਦਾ ਮੈ ਜਗਦੀਪ ਮੈਨੂੰ ਆਂਦਾ ਸੀ ਇਹ ਗੱਲ ਆ। ਇਹ ਮਾਮਲਾ ਕਿਸੇ ਤੁਸੀਂ ਸਰਪੰਚੋਂ ਧਿਆਨ ਚ ਆਇਆ ਕੁਛ? ਅਸਲੀ ਮਾਮਲਾ ਤਾਂ ਜੀ ਦੋਵਾਂ ਧਿਰਾਂ ਦਾ ਦੋਵੇਂ ਧਿਰੇ ਜਿਹੜੇ ਹਸਾਮਨਾ ਦੱਸਦਿਆਂ ਅਸੀਂ ਵੀ ਅਸੀਂ ਵੀ ਕੁੜੀ ਕਹਿੰਦੀ ਸੀ ਮੈਨੂੰ ਨੰਬਰ ਫੜਾਉਂਦਾ। ਤਾਂ ਉਹ ਸੱਚੀ ਲੱਗਦੀ ਸੀ ਜੇ ਜਗਦੀਪ ਆਂਦਾ ਸੀ ਉਹ ਆਂਦਾ ਜੀ ਮੈਂ ਆਪਦਾ ਸੌਂ ਦੇ ਦਿੰਦਾ ਜਾਂ ਕੁਛ ਵੀ ਆ ਵੀ ਮੈਂ ਨੰਬਰ ਨਹੀਂ ਫੜਾਉਂਦਾ ਸੀ। ਕੋਈ ਹੋਰ ਮੁੰਡਾ ਤੁਰਿਆ ਆਂਦਾ ਸੀ ਨਾਲ। ਮੈਂ ਤਾਂ ਉਹਨੂੰ ਅਲਰਟ ਕੀਤਾ ਸੀ ਵੀ ਤੂੰ ਸਾਡੇ ਪਿੰਡ ਦੇ ਵਿੱਚ ਕੋਈ ਗਲਤ ਹਰਕਤ ਨਾ ਕਰ। ਆਹ ਮਸਲਾ ਸੀ ਇਹਨਾਂ ਦਾ।